ਤੁਸੀਂ ਦੇਖ ਰਹੇ ਹੋ ਪੁਲਾਂਘ। ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਦਾ ਇੱਕ ਪੜਾਅ ਖਤਮ ਹੋ ਗਿਆ। ਪੜਾਅ ਖਤਮ ਦਾ ਮਤਲਬ ਹੈ ਕਿ 7 ਤਰੀਕ ਨੂੰ ਜਿਹੜੇ ਜਿਹੜੇ ਸੱਜਣਾ ਨੇ ਆਪਣੇ ਨੋਮੀਨੇਸ਼ਨ, ਆਪਣੇ ਨਾਮਜ਼ਦਗੀ ਕਾਗਜ਼ ਵਾਪਸ ਲੈਣੇ ਸੀ, ਉਹ ਵਾਪਸ ਲੈ ਲਏ ਗਏ ਨੇ। ਹੁਣ ਜਿਹੜੇ ਸਰਬਸੰਮਤੀ ਨਾਲ ਚੁਣੇ ਗਏ, ਸਰਬਸੰਮਤੀ ਨਾਲ ਚੁਣੇ ਗਏ, ਜਿਹੜੇ ਅਨਅਪੋਜ਼ਡ ਚੁਣੇ ਗਏ, ਨਿਰਵਿਰੋਧ। ਨਿਰਵਿਰੋਧ ਦਾ ਮਤਲਬ ਹੈ ਜਿਨ੍ਹਾਂ ਦੇ ਕਾਗਜ਼ ਜ਼ਬਰਦਸਤੀ ਕੈਂਸਲ ਕਰਤੇ, ਕਿਸੇ ਨੂੰ ਭਰਨ ਨਹੀਂ ਦਿੱਤੇ, ਜਿਹੜੇ ਹਜ਼ਾਰਾਂ ਬੰਦੇ ਇਸ ਰੂਪ ਦੇ ਵਿੱਚ ਅਦਾਲਤਾਂ ਦੇ ਚੱਕਰ ਵੀ ਕੱਟ ਰਹੇ ਨੇ, ਕੋਈ ਕਿਤੇ ਕੋਈ ਕਿਤੇ, ਵੱਖ-ਵੱਖ ਐਲੀਗੇਸ਼ਨ ਲਾਤੇ ਨੇ, ਉਹ ਸਾਰੇ ਹੁਣ ਬਸ ਕੋਰਟਾਂ ਕਚਹਿਰੀਆਂ 'ਚ ਜਾਣਗੇ। ਤੇ ਪਰ ਜਿਹੜੇ ਖੜੇ ਰਹਿ ਗਏ ਹੁਣ, ਜਿਨ੍ਹਾਂ ਦੇ ਕਾਗਜ਼ ਪੂਰੇ ਨੇ, ਉਹਨਾਂ ਦੀ ਇਲੈਕਸ਼ਨ ਹੋਣੀ ਹੈ, ਚੋਣਾਂ ਹੋਣੀਆਂ ਨੇ, ਵੋਟਾਂ ਪੈਣੀਆਂ ਨੇ 15 ਤਰੀਕ ਨੂੰ। ਅਜੀਬੋ ਗਰੀਬ ਕੰਮ ਹੈ ਨਾ ਸਾਡੇ ਸਾਰੇ ਸੈਟਅਪ ਦੇ ਵਿੱਚ। ਕਹਿੰਦੇ ਨੇ ਜਦੋਂ ਇਲੈਕਸ਼ਨ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ ਤਾਂ ਭਾਰੂ ਧਿਰ ਕੁਝ ਵੀ ਕਰਦੇ, ਫਿਰ ਵਿੱਚੋਂ ਕੁਝ ਨਹੀਂ ਜੀ ਹੋ ਸਕਦਾ। ਇਲੈਕਸ਼ਨ ਕਮਿਸ਼ਨ ਵੀ ਥੋੜਾ ਬਹੁਤ ਮੇਰਾ ਖਿਆਲ ਹੈ ਵੈਸੇ ਹੀ ਕੰਮ ਚਲਾਉਂਦਾ ਹੈ। ਕੰਮ ਇਹ ਹੁੰਦਾ ਵੀ ਆਹ ਤਰੀਕਾਂ ਲੰਘ ਜਾਣ ਔਖੀਆਂ ਸੌਖੀਆਂ, ਆਪਾਂ ਕੀ ਕਰ ਸਕਦੇ ਹਾਂ ਜੀ, ਜੋ ਡਾਢਿਆਂ ਨੇ ਕਰਨਾ ਨੀਚੇ ਉਹ ਤਾਂ ਕਰੀ ਹੋ ਜਾਂਦੇ ਨੇ, ਆਪਣੀ ਕਿਹੜਾ ਕੋਈ ਸੁਣਦਾ ਹੈ, ਸਾਡੇ ਕੋਲ ਕਿਹੜੇ ਕੋਈ ਹੱਕ ਨੇ ਉਹ ਦਿੱਲੀ ਵਾਲੇ ਚੋਣ ਕਮਿਸ਼ਨ ਦੀ ਤਰ੍ਹਾਂ। ਵੈਸੇ ਤਾਂ ਦਿੱਲੀ ਵਾਲਾ ਚੋਣ ਕਮਿਸ਼ਨ ਤੇ ਕਿਹੜਾ ਇਲਜ਼ਾਮ ਨਹੀਂ ਲੱਗਦੇ ਕਿ ਉਹ ਕੇਂਦਰੀ ਸੱਤਾ ਦੇ ਮੁਤਾਬਕ ਉਹ ਵੀ ਇਹ ਕੰਮ ਕਰ ਲੈਂਦਾ। ਇਹ ਚੀਜ਼ਾਂ ਵੀ ਦੇਖਣ ਵਾਲੀਆਂ ਨੇ। ਹੁਣ ਬਹੁਤ ਖਤਰਨਾਕ ਰੁਝਾਨ ਜਿਹੜੇ ਪੈਦਾ ਹੋ ਰਹੇ ਨੇ ਤੁਹਾਡੇ ਸਾਹਮਣੇ ਨੇ। ਪੱਟੀ ਦੇ ਵਿੱਚ ਇੱਕ ਚੁਣੇ ਹੋਏ ਸਰਪੰਚ ਦਾ, ਨੌਜਵਾਨ ਦਾ ਕਤਲ ਹੋ ਜਾਂਦਾ ਹੈ। ਕਿਹਾ ਇਹ ਗਿਆ ਕਿ ਉਹਨਾਂ ਦੇ ਹਾਰ ਪਾਏ ਹੋਏ ਸੀ, ਜੀਪ ਤੇ ਖੜੇ ਸੀਗੇ ਜਾਂ ਕਾਰ ਤੇ ਖੜੇ ਸੀਗੇ, ਵਧਾਈਆਂ ਕਬੂਲ ਰਹੇ ਸੀ, ਜਿਹੜੇ ਬੰਦੇ ਆਏ ਉਹ ਵੀ ਵਧਾਈਆਂ ਦੇਣ ਵਾਲੇ ਕਹਿ ਕੇ ਆਏ ਤੇ ਗੋਲੀ ਮਾਰ ਦਿੱਤੀ ਗਈ ਤੇ ਕਤਲ ਹੋ ਗਿਆ। ਔਰ ਕਿਹਾ ਇਹ ਗਿਆ ਕਿ ਉਹ ਸਰਬਸੰਮਤੀ ਨਾਲ ਚੁਣੇ ਗਏ ਸੀ। ਜੇ ਸੱਚੀਓ ਪਿੰਡ ਚੋਂ, ਕੀ ਇਹ ਕਤਲ ਪਿੰਡ ਵਾਲੇ ਬੰਦਿਆਂ ਨੇ ਕੀਤਾ ਕਿਸੇ ਨੇ? ਜੇ ਕਿਸੇ ਪਿੰਡ ਵਾਲੇ ਬੰਦੇ ਨੇ ਕੀਤਾ, ਜੇ ਸੱਚੀਓ ਸਰਬਸੰਮਤੀ ਹੋਣ ਦੀ ਤਾਂ ਫਿਰ ਵੀ ਕੋਈ ਗੱਲ ਇੱਥੇ ਤੱਕ ਜਾਣੀ ਸੀ? ਜਾਂ ਕਿਤੇ ਅਨਅਪੋਜ਼ਡ ਨੂੰ ਅਸੀਂ ਸਰਬਸੰਮਤੀ ਤਾਂ ਨਹੀਂ ਕਹਿੰਦੇ? ਇੱਕ ਬਾਰ-ਬਾਰ ਆਪਾਂ ਬਾਰ-ਬਾਰ ਵੀਡੀਓ ਦੇ ਵਿੱਚ ਗੱਲ ਕਰ ਰਹੇ ਕਿ ਦੋ ਗੱਲਾਂ ਨੂੰ ਬਿਲਕੁਲ ਵੱਖਰੀਆਂ ਵੱਖਰੀਆਂ ਰੱਖਣ ਦੀ ਲੋੜ ਹੈ। ਇੱਕ ਅਨਅਪੋਜ਼ਡ ਹੁੰਦਾ, ਇੱਕ ਸਰਬਸੰਮਤੀ। ਸਰਬਸੰਮਤੀ ਸਭ ਦੀ ਸਹਿਮਤੀ ਨਾਲ ਹੁੰਦੀ ਹੈ, ਅਨਅਪੋਜ਼ਡ ਹੁੰਦਾ ਕਿ ਦੂਜੇ ਨੂੰ ਕਿਸੇ ਨਾ ਕਿਸੇ ਬਹਾਨੇ ਇਹ ਗੱਲ ਕਰ ਦਿਓ। ਪਰ ਫਿਰ ਵੀ ਜਿਵੇਂ ਮਰਜ਼ੀ ਹੋਇਆ ਹੋਵੇ, ਨੌਜਵਾਨ ਬੱਚੇ ਦਾ ਮਰਨਾ ਇਹ ਦੁਖਦਾਈ ਹੈ। ਇਹ ਪੰਜਾਬ ਦੀ ਫਿਜ਼ਾ ਦੇ ਵਿੱਚ ਪੰਜਾਬ ਦੇ ਸਾਰੇ ਲੋਕਾਂ ਲਈ ਸ਼ਰਮਸਾਰ ਹੋਣ ਵਾਲੀ ਘਟਨਾ ਹੈ। ਇਹ ਤੋਂ ਪਹਿਲਾਂ ਵੀ ਗੋਲੀ ਚੱਲੀ ਹੈ ਜਲਾਲਾਬਾਦ ਦੇ ਵਿੱਚ, ਇੱਕ ਦੇ ਗੋਲੀ ਲੱਗੀ ਡੀਐਮਸੀ 'ਚ ਤੇ ਅਕਾਲੀ ਲੀਡਰਾਂ ਤੇ ਉਹਦੇ ਪਰਚਾ ਦਰਜ ਕੀਤਾ। ਇਹ ਜਾਂਚ ਚੋਂ ਸਾਹਮਣੇ ਆਏਗਾ ਰੀਅਲ ਰਿਐਲਿਟੀ ਕੀ ਹੈ, ਬਾਕੀ ਕੀ ਹੈ। ਪਰ ਸਵਾਲ ਇਹ ਹੁੰਦਾ ਕਿ ਤੰਗੀਆਂ ਨੂੰ, ਇਹ ਟਕਰਾਵਾਂ ਨੂੰ ਜਨਮ ਕਿਵੇਂ ਮਿਲਦਾ? ਜਨਮ ਮਿਲਦਾ, ਬਹੁਤ ਸਾਰੀਆਂ ਗੱਲਾਂ ਸੁਣੀਆਂ ਨੇ ਇੱਥੇ ਵੀਡੀਓ, ਬਹੁਤ ਸਾਰੇ ਸੱਜਣ ਸਾਨੂੰ ਫੋਨ ਕਰ ਕਰ ਕਹਿੰਦੇ ਨੇ ਮੇਰੇ ਪਿੰਡ 'ਚ ਆਹ ਹੋ ਗਿਆ, ਮੇਰੇ ਪਿੰਡ 'ਚ ਆਹ ਹੋ ਗਿਆ। ਰਾਜਪੁਰੇ ਦੇ ਨੇੜੇ ਇੱਕ ਪਿੰਡ ਦੀ ਘਟਨਾ ਦੱਸੀ ਜਾਂਦੀ ਹੈ। ਇੱਕੋ ਕਹਿੰਦਾ ਜੀ ਕਿ ਕਿਸੇ ਬੀਬੀ ਤੋਂ ਇਲਜ਼ਾਮ ਲਗਾ ਦਿੱਤਾ ਗਿਆ ਤੇ ਇਹਨੇ ਮੇਰੇ ਨਾਲ ਮਿਸਬਿਹੇਵ ਕੀਤਾ, ਇਸ ਕਰਕੇ ਪਰਚਾ ਕੈਂਸਲ ਕਰਤਾ। ਕਹਿੰਦੇ ਨੇ 2013 ਦੇ ਵਿੱਚ ਵੀ ਉਹ ਬੀਬੀ ਨੇ ਜਦੋਂ ਪਹਿਲਾਂ ਚੋਣ ਕਿਤੇ ਹੋਈ ਹੋਣੀ ਹੈ, ਫਿਰ 18 ਚ ਵੀ ਇਹੋ ਜਿਹਾ ਕੁਝ ਹੋਇਆ, ਪਤਾ ਨਹੀਂ ਇਹ ਕੁਝ ਹੋਇਆ ਕਿ ਨਹੀਂ। ਫਿਰ ਇੱਧਰ ਕੋਈ ਦੱਸ ਰਹੇ ਸੀ ਅਕਾਲੀ ਦਲ ਦੇ ਲੀਡਰ ਡੇਰਾਬੱਸੀ ਦੇ ਵਿੱਚ, ਉਹ ਕਹਿੰਦੇ ਜਿਹੜੀ ਸਾਬਕਾ ਸਰਪੰਚ ਬੀਬੀ ਹੈ ਜਿਨ੍ਹਾਂ ਦੇ ਕਾਗਜ਼ ਕੈਂਸਲ ਕੀਤੇ ਨੇ, ਉਹਨਾਂ ਨੂੰ ਕਿਹਾ ਤੁਹਾਡੇ ਵਾਟਰ ਵਰਕਸ ਦਾ ਬਿੱਲ ਖੜਾ ਹੈ। ਉਹ ਕਹਿੰਦੇ ਸਾਡੇ ਤਾਂ ਵਾਟਰ ਵਰਕਸ ਦਾ ਕਨੈਕਸ਼ਨ ਹੀ ਹੈ ਨਹੀਂ। ਇਹੋ ਜਿਹੇ ਬਹੁਤ ਸਾਰੇ ਨੇ ਜਿਹੜੇ ਕਹਿੰਦੇ ਨੇ ਕਿ ਸਾਡੇ ਤਾਂ ਸ਼ਾਮਲਾਟ ਕਰਕੇ ਕਹਿਤਾ, ਉਹ ਕਹਿੰਦੇ ਸਾਡੇ ਕੋਲ ਸ਼ਾਮਲਾਟ ਹੀ ਨਹੀਂ। ਇੱਕ ਤਾਂ ਸੱਜਣ ਕਹਿੰਦੇ ਸਾਡੇ ਪਿੰਡ 'ਚ ਹੀ ਸ਼ਾਮਲਾਟ ਨਹੀਂ, ਤੇ ਸ਼ਾਮਲਾਟ ਕਿਵੇਂ ਕਹਿ ਸਕਦੇ ਆ ਇਸ ਲੈਵਲ ਦੇ ਉੱਤੇ। ਘਰਾਚੋਂ ਦੀ ਗੱਲ ਤੁਸੀਂ ਸੁਣ ਚੁੱਕੇ ਹੋ, ਜਿਹੜੇ ਇੱਥੇ ਹਾਈ ਕੋਰਟ 'ਚ ਆਏ ਜਰਨੈਲ ਸਿੰਘ, ਜਿਹੜੇ CM ਦੇ OSD ਦੇ ਚਾਚਾ ਜੀ ਨੇ, ਇੰਸਪੈਕਟਰ ਪੁਲਿਸ ਦੇ ਵਿੱਚੋਂ ਰਿਟਾਇਰ ਹੋਏ ਨੇ, ਉਹਨਾਂ ਨੂੰ ਕਾਨੂੰਨ ਕਰਾਨ ਵੀ ਪਤਾ ਹੀ ਹੋਣਾ ਦੂਜਿਆਂ ਦੇ ਮੁਕਾਬਲੇ, ਤਾਂ ਹੀ ਆਉਂਦੇ ਨੇ ਤੇ ਇੱਥੇ ਆਏ ਹੋਏ ਨੇ। ਅਕਾਲੀ ਦਲ ਨੇ ਵੀ ਅੱਜ ਇੱਕ ਮਿਲ ਕੇ ਡੈਲੀਗੇਸ਼ਨ ਮਿਲਿਆ, ਹੋਰਾਂ ਪਾਰਟੀਆਂ ਦੇ ਮਿਲਿਆ। ਰਾਜਾ ਵੜਿੰਗ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹ ਕਹਿ ਰਹੇ ਸੀ ਜੀ ਕਿ ਆਹ ਆਹ ਬੰਦਿਆਂ ਦੇ ਨਾਂ ਨੇ, ਬਟਾਲੇ ਤੋਂ ਫਲਾਨਾ ਅਫਸਰ, ਫਲਾਨਾ ਅਫਸਰ, ਫਲਾਨਾ ਅਫਸਰ। ਉਹਨਾਂ ਦੀ ਪਾਰਟੀ ਨੇ ਉਹਨਾਂ ਕੋਲ ਦੁੱਖ ਰੋਇਆ ਹੋਣਾ ਕਿ ਇਹਨਾਂ ਨੇ ਜਾਣਬੁੱਝ ਕੇ ਸਾਡੇ ਪਰਚੇ ਕੈਂਸਲ ਕਰਾਏ ਨੇ। ਹੁਣ ਵੱਡਾ ਸਵਾਲ ਇਹ ਹੈ ਕਿ 92 ਨੁਮਾਇੰਦੇ ਚੁਣ ਕੇ ਆਏ ਜਿਹੜੀ ਸਰਕਾਰ ਦੇ, ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਪਿੰਡਾਂ ਚੋਂ ਚੱਲੇਗੀ, ਵਾਰਡਾਂ ਚੋਂ ਚੱਲੇਗੀ, Bhagwant Mann as a chief minister ਜਿਹੜੇ ਇਹ ਕਹਿੰਦੇ ਰਹੇ ਖਟਕੜ ਕਲਾਂ ਜਾ ਕੇ ਸ਼ਹੀਦ ਦੇ ਅੱਜ ਭਗਤ ਸਿੰਘ ਦੇ ਯਾਦਗਾਰ ਦੇ ਕੋਲ ਕਿ ਹੁਣ ਮਾਮਲਾ ਉਹਨਾਂ ਦਾ ਚੱਲੇਗਾ, ਕੀ ਇਹ ਸਿਸਟਮ ਹੈ ਇਹੋ ਜਿਹਾ ਕਿ ਜਿਹੜੀ ਲੋਕਲ ਲੈਵਲ ਦੀ ਚੋਣ ਹੈ ਉਹਨੂੰ ਵੀ ਪ੍ਰੋਪਰ ਤਰੀਕੇ ਦੇ ਨਾਲ ਨਾ ਹੋਣ ਦਿੱਤਾ ਜਾਵੇ? ਵੈਸੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਕਹਿੰਦੇ ਨੇ ਭਗਵੰਤ ਮਾਨ ਉਹਨਾਂ ਦੀ ਨਹੀਂ ਇਹ ਕੋਈ ਗੱਲ, ਉਹ ਤਾਂ ਬੜੇ ਖੂਬਸੂਰਤ ਆਦਮੀ ਨੇ, ਉਹਨਾਂ ਦੀ ਤਾਂ ਚੱਲਦੀ ਨਹੀਂ ਅਸਲ ਦੇ ਵਿੱਚ, ਕਰਨ ਕੀ, ਉਹ ਤਾਂ ਇੱਥੇ ਬੈਠੇ ਹੋਏ ਨੇ, ਹੇਠਾਂ ਮਨਮਾਨੀ ਕਰਦੇ ਨੇ। ਉਹ ਕਹਿੰਦੇ ਜਿਹਨੂੰ ਉਹ ਰੋਕਦੇ ਨੇ ਹੇਠੋਂ, ਉਹ ਪਾਰਟੀ ਕੋਲ ਚਲਾ ਜਾਂਦਾ, ਕਿਉਂਕਿ ਭਗਵੰਤ ਮਾਨ ਉਹਨਾਂ ਦੇ ਸਿਰ ਤੇ ਪਾਠਕ ਵੀ ਤਾਂ ਬਿਠਾਇਆ ਹੋਇਆ, ਉੱਪਰ ਕੇਜਰੀਵਾਲ ਵੀ ਤਾਂ ਬਿਠਾਏ ਹੋਏ ਨੇ, ਵੱਖ-ਵੱਖ ਲੋਕ ਨੇ ਜਿਹੜੇ ਬੈਠੇ ਹੋਏ ਨੇ। ਕੀ Aam Aadmi Party as a party, ਜਿਹਦਾ ਕੋਈ ਬਹੁਤ ਬੜਾ ਕੇਡਰ ਨਹੀਂ ਅਜੇ ਸਥਾਪਿਤ ਹੋਇਆ ਪੰਜਾਬ ਦੇ ਵਿੱਚ, ਜਿਹਦੀ ਇੱਕ ਸਟਰਗਲਿੰਗ ਇੱਕ ਉਸ ਲੈਵਲ ਦਾ ਇਤਿਹਾਸ ਨਹੀਂ ਹੈ ਕਿ ਲੰਮੇ ਸਮੇਂ ਤੋਂ ਉਹਨਾਂ ਨੇ ਪੰਜਾਬੀਆਂ 'ਚ ਸਾਬਤ ਕੀਤਾ ਹੋਵੇ ਕਿ ਇਹ ਸਾਡੇ ਬੰਦੇ ਨੇ ਜਿਹੜੇ ਲਗਾਤਾਰ ਪੰਜਾਬ ਨਾਲ ਖੜ ਰਹੇ ਨੇ, ਪਰ ਇਹ ਲਲਕ ਬਹੁਤ ਹੈ। ਮੈਨੂੰ ਲੱਗਦਾ ਇੱਕ ਭੁਲੇਖਾ ਜਿਹਾ ਪੈ ਗਿਆ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਲੀ ਦੀ ਟੀਮ ਹੈ ਖਾਸ ਤੌਰ ਤੇ, ਉਹਨੂੰ ਪੰਜਾਬੀ ਕਲਚਰ ਨੂੰ, ਪੰਜਾਬੀ ਸੱਭਿਆਚਾਰ ਨੂੰ ਪੂਰੀ ਤਰ੍ਹਾਂ ਜਾਣਦੀ ਨਹੀਂ ਹੈ। ਉਹਨੂੰ ਐਂ ਜੇ ਲੱਗਦਾ ਵੀ ਆਹ ਜਿਹੜੇ ਫਿਰਦੇ ਨੇ ਨਾ ਸਰਪੰਚ ਬਣਦੇ, ਪੰਚ ਬਣਦੇ, ਮੰਤਰੀ, MLA, ਇਹ ਜਿਹੜੇ ਬੰਦੇ ਨੇ ਬਹੁਤੇ ਵਿਕਾਊ ਵੀ ਨੇ, ਬਹੁਤ ਜ਼ਿਆਦਾ ਡਰ ਵੀ ਜਾਂਦੇ ਨੇ, ਜੋ ਮਰਜ਼ੀ ਅਸੀਂ ਬਦਤਮੀਜ਼ੀ ਕਰ ਲਈਏ ਕਿਸੇ ਮੰਤਰੀ ਨਾਲ, ਕਿਸੇ ਚੀਫ ਮਿਨਿਸਟਰ ਤੱਕ, ਕਿਸੇ ਲੋਕਲ ਨਾਲ, ਕੁਝ ਕਹਿਣ ਦੀ ਹਿੰਮਤ ਨਹੀਂ ਹੈ, ਅਹੁਦਿਆਂ ਨਾਲ ਚਿੰਬੜੇ ਹੋਏ ਨੇ। ਕਿਤੇ ਇਹੋ ਜਿਹਾ ਗੱਲ ਤਾਂ ਨਹੀਂ ਹੈ ਕਿ ਇਹ?
ਪਰ ਸ਼ਾਇਦ ਕਾਮਨ ਹਿਸਟਰੀ ਨਹੀਂ ਪਤਾ। ਤੁਸੀਂ ਇਕੱਲੀ ਓਨੀ ਕੁ ਪੜ੍ਹਦੇ ਹੋ ਜਿਹੜੀ ਅੰਗਰੇਜ਼ਾਂ ਵੇਲੇ ਦੀ, ਕੋਈ ਕੁਛ ਬਣ ਗਿਆ, ਕੋਈ ਕੁਛ ਬਣ ਗਿਆ, ਥੋੜ੍ਹੇ ਬਹੁਤ ਤੋਹਫਿਆਂ ਨਾਲ ਅੰਗਰੇਜ਼ਾਂ ਨਾਲ ਵੀ ਚਲੇ ਜਾਂਦੇ ਸੀ ਲੋਕ। ਪਰ ਜਦੋਂ ਕਮਿਊਨਿਟੀ ਖੜਦੀਆਂ ਨੇ ਉਦੋਂ ਪੁੱਠਾ ਮੁੜ ਕੇ ਦੇਖਣ ਦੀ ਹੈਸੀਅਤ ਵੀ ਤੁਹਾਡੀ ਨਹੀਂ ਬਚਦੀ ਉਹਨਾਂ ਲੋਕਾਂ ਦੀ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਜਿਹਨੂੰ ਮਰਜ਼ੀ ਜਿਹਾ ਜਿਹਾ ਜੋ ਸਲੂਕ ਕਰਾਂਗੇ ਉਹੋ ਜਿਹਾ ਸਲੂਕ ਵੀ ਜਾਂਦਾ ਰਹੂਗਾ। ਇਹਨਾਂ ਚੀਜ਼ਾਂ ਨੂੰ ਸੋਚਣਾ ਬਾਚਣਾ ਬੇਹੱਦ ਜ਼ਰੂਰੀ ਹੈ। ਦੂਜਾ ਪੁਆਇੰਟ ਇਹ 'ਚ ਹੋਰ ਇੰਪੋਰਟੈਂਟ ਹੈ, ਇਹ ਨਹੀਂ ਕਿ ਪਰਚੇ ਕੇਵਲ ਆਮ ਆਦਮੀ ਪਾਰਟੀ ਦੇ ਦੌਰ ਦੇ ਵਿੱਚ ਹੀ ਕੈਂਸਲ ਹੋਏ ਨੇ, ਰੱਦ ਕੀਤੇ ਗਏ ਨੇ। ਦੂਜੀਆਂ ਪਾਰਟੀਆਂ ਵੇਲੇ ਵੀ ਬਹੁਤ ਕੁਛ ਇਹੋ ਜਿਹਾ ਕੁਛ ਹੋਇਆ, ਕਾਂਗਰਸ ਵੇਲੇ ਵੀ, ਅਕਾਲੀਆਂ ਵੇਲੇ ਵੀ, ਸਾਰੇ ਥਾਣਿਆਂ ਦੇ ਵਿੱਚੋਂ ਵੀ ਸਰਪੰਚ ਬਣਦੇ ਰਹੇ ਨੇ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇੱਕ ਵਾਰ ਤਾਂ ਜਦੋਂ ਪੰਚਾਂ 'ਚੋਂ ਸਰਪੰਚ ਬਣਾਏ ਨੇ ਉਦੋਂ ਬਣਾਉਂਦੇ ਹੀ ਥਾਣੇਦਾਰ ਸੀ ਕਿ ਸਰਪੰਚ ਕਿਹਨੇ ਬਣਨਾ ਕਿਹਨੇ ਨਹੀਂ ਬਣਨਾ। ਪਰ ਕੀ ਬਦਲਾਅ ਵਾਲੀ ਪਾਰਟੀ ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਆਪਣੇ ਨੁਮਾਇੰਦੇ ਲੋਕਲ ਲੈਵਲ 'ਤੇ ਚੁਣਨ ਦਾ ਵੀ ਹੱਕ ਨਹੀਂ ਦੇਗੀ? ਤਾਂ ਬਦਲਾਅ ਤਾਂ ਫਿਰ ਉਲਟਾ ਹੀ ਹੈ। ਫਿਰ ਬਦਲਾਅ ਦਾ ਤਾਂ ਮਤਲਬ ਕੋਈ ਨਹੀਂ, ਤੁਸੀਂ ਤਾਂ ਇਕੱਠੇ ਹੀ ਹੋ ਸਾਰੇ ਰਲ ਮਿਲ ਕੇ ਉਹੇ ਜਿਹੇ ਨੇ। ਪਹਿਲਾਂ ਲੋਕ ਨਾਅਰੇ ਲਾਉਂਦੇ ਹੁੰਦੇ ਸੀ ਮਤਲਬ ਚਿੱਟੇ ਤੇ ਨੀਲੇ ਦੇ, ਤੇ ਹੁਣ ਨਾਅਰਾ ਤੁਹਾਡੀ ਤਾਂ ਖੈਰ ਕੋਈ ਪੱਗ ਕਿਹੜੀ ਆ, ਉਹ ਨਾਅਰਾ ਵੀ ਲੋਕ ਉਹਨੂੰ ਗਾਲ ਕੱਢਦੇ ਥੋੜ੍ਹਾ ਜਿਹਾ ਔਖਾ ਮਹਿਸੂਸ ਕਰਨਗੇ, ਕਿਉਂਕਿ ਤੁਸੀਂ ਭਗਤ ਸਿੰਘ ਵਾਲੀ ਪੱਗ ਪਾ ਲਈ ਹੈ। ਉਹ ਕਹਿਣਗੇ ਜੀ ਭਗਤ ਸਿੰਘ ਦੀ ਪੱਗ ਨੂੰ ਚਲੋ ਗਾਲ ਕਾਹਨੂੰ ਕਹਿੰਦੇ ਆ। ਵੈਸੇ ਤਾਂ ਅਕਾਲੀ ਦਲ ਦੀ ਐਡੀ ਵੱਡੀ ਹਿਸਟਰੀ ਸੀ, ਨੀਲੀ ਪੱਗ ਦਾ ਆਪਣਾ ਇੱਕ ਸ਼ਾਨ ਸੀਗੀ, ਉਹ ਵੀ ਜਿਸ ਲੈਵਲ 'ਤੇ ਚਲੀ ਗਈ ਸੀ ਉਹ ਸਭ ਦੇ ਸਾਹਮਣੇ ਆ, ਹੁਣ ਰਸਤਾਤਲ ਦੇ ਤੌਰ 'ਤੇ ਹੈ। ਇਹ ਗੱਲ ਇਖਲਾਕੀ ਤੌਰ 'ਤੇ ਦਾ ਮਤਲਬ ਰਾਜ ਕਰਦੀ ਪਾਰਟੀ ਹਾਰ ਚੁੱਕੀ ਹੈ ਪੰਜਾਬ ਦੇ ਵਿੱਚੋਂ, ਕਿਉਂਕਿ ਉਹਨਾਂ ਨੇ ਨਿਚਲੇ ਲੈਵਲ ਦੇ ਵਿੱਚ ਇੰਨੀ ਕੁ ਹਿੰਮਤ ਨਹੀਂ ਦਿਖਾਈ ਕਿ ਤੁਸੀਂ ਜੈਨੂਅਨ ਬੰਦੇ ਆਪਦੇ ਵੱਲੋਂ ਖੜ੍ਹੇ ਕਰ ਲਓ ਜੇ ਕਰਨੇ ਨੇ, ਤਾਂ ਕਿ ਉਦੋਂ ਅੱਗੇ ਜਾ ਕੇ ਉਹ ਬੰਦੇ ਤੁਹਾਡੇ ਨਾਲ ਤੁਰਨ ਚੱਲਣ, ਲੋਕ ਵੀ ਕਹਿਣ ਵੀ ਕਮਾਲ ਦੀ ਪਾਰਟੀ ਹੈ, ਅਸੀਂ ਤਾਂ ਇਹਦੇ ਨਾਲ ਹੀ ਰਹਾਂਗੇ। ਦੂਜੀ ਗੱਲ, ਜਿਹੜਾ ਤੁਸੀਂ ਲੋਕਾਂ ਨੂੰ ਇੱਕ ਸ਼ਗੂਫਾ ਦਿਖਾਇਆ ਅਸੈਂਬਲੀ ਦੇ ਵਿੱਚ ਖੜ੍ਹ ਕੇ, ਚੀਫ ਮਿਨਿਸਟਰ ਸਾਹਿਬ ਖੁਦ ਬੋਲੇ, ਬਾਕੀ ਲੋਕ ਵੀ ਬੋਲੇ ਕਿ ਅਸੀਂ ਪਿੰਡਾਂ 'ਚੋਂ ਧੜੇਬੰਦੀ ਖਤਮ ਕਰਨੀ ਹੈ। ਧੜੇਬੰਦੀ ਖਤਮ ਕਰਨੀ ਹੈ ਕਿਵੇਂ? ਕਿ ਅਸੀਂ ਰੂਲ ਅਮੈਂਡ ਕਰਤਾ, ਹੁਣ ਪਾਰਟੀ ਸਿੰਬਲ 'ਤੇ ਕੋਈ ਵੀ ਲੜੂਗਾ ਨਹੀਂ, ਹੁਣ ਸਾਰੇ ਲੋਕਲ ਸਿੰਬਲ 'ਤੇ ਲੜਨਗੇ। ਜੇ ਬਹੁਤ ਵੱਡੀ ਜਗ੍ਹਾ ਲੋਕਲ ਸਿੰਬਲ ਲੈਣ ਹੀ ਨਹੀਂ ਦੇਣਾ ਕਿਸੇ ਨੂੰ, ਕਾਗਜ਼ ਰੱਦ ਕਰਾ ਦੇਣੇ ਨੇ, ਤਾਂ ਉਹ ਅਸੈਂਬਲੀ ਦੇ ਵਿੱਚ ਉਹ ਇੱਧਰ ਉੱਧਰ ਕਰਨ ਦਾ, ਉੱਧਰ ਪਾਰਟੀ ਸਿੰਬਲ 'ਤੇ ਲੜਨ ਦੇ ਕੀ ਫਰਕ ਪੈਂਦਾ ਫਿਰ? ਘੱਟੋ ਘੱਟ ਪਾਰਟੀਆਂ ਦੇ ਲੀਡਰ ਤਾਂ ਆਪਦੇ ਬੰਦਿਆਂ ਨਾਲ ਖੜ੍ਹਦੇ। ਹੁਣ ਤਾਂ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ 'ਚੋਂ ਬਹੁਤੇ ਖੜ੍ਹੇ ਹੀ ਨਹੀਂ, ਇਕੱਲੇ ਇਕੱਲੇ ਵਿਚਾਰਿਆਂ ਨੇ ਕੁੱਟ ਖਾਧੀ, ਇਕੱਲੇ ਇਕੱਲੇ ਬੰਦੇ ਦਿਨ ਰਾਤ ਗਰੀਬ ਆਦਮੀ ਰਾਤਾਂ ਤੱਕ ਬੈਠੇ ਰਹੇ ਨੇ BDO ਦਫ਼ਤਰਾਂ ਦੇ ਸਾਹਮਣੇ ਜਾਂ ਜਿੱਥੇ ਜਿੱਥੇ ਤੁਸੀਂ ਕਾਗਜ਼ ਭਰਾ ਰਹੇ ਸੀ ਸਾਰਿਆਂ ਦੇ ਸਾਹਮਣੇ। ਔਰ ਇਹਦੇ ਨਾਲ ਦੀ ਨਾਲ ਫਿਰ ਤੁਸੀਂ ਇਹ ਕਿਹਾ ਸੀਗਾ ਕਿ ਜਿਹੜਾ ਬਹੁਤ ਵਫਾਦਾਰ ਹੈ ਉਹ ਆਪਣੇ ਲੀਡਰ ਦੀ ਫੋਟੋ ਲਾ ਸਕਦਾ। ਤੁਹਾਡੇ ਤਾਂ ਬਹੁਤ ਬੰਦੇ ਇਹੋ ਜਿਹੇ ਦੇਖੇ ਗਏ ਸਟੇਜਾਂ ਤੇ ਚੜ੍ਹ ਕੇ ਚੀਫ ਮਿਨਿਸਟਰ ਸਾਹਿਬ, ਜਿਹੜੇ ਇਹ ਕਹਿੰਦੇ ਸੀ ਕਿ ਮੈਂ ਤਾਂ ਇਹਨੂੰ ਸਰਪੰਚ ਬਣਾਉਣ ਆਇਆ, ਖੜਾ ਨਹੀਂ ਕਰਨ ਆਇਆ। ਫਿਰ ਜੇ ਨਰਿੰਦਰ ਮੋਦੀ ਇਹ ਕਹਿਣ ਲੱਗ ਜਾਣ ਕੱਲ੍ਹ ਨੂੰ ਤੁਹਾਡੇ ਸੂਬਿਆਂ ਦੇ ਵਿੱਚ ਆ ਕੇ, ਮੈਂ ਤਾਂ ਇਹਨੂੰ ਚੀਫ ਮਿਨਿਸਟਰ ਬਣਾਉਣ ਆਇਆ, ਮੈਂ ਇਹਨੂੰ MLA ਨਹੀਂ ਲੜਾਉਣ ਆਇਆ, ਫਿਰ ਹਰ MLA ਨੂੰ ਲਿਆ ਕੇ ਖੜਾ ਕਰ ਦੇ, ਮੈਂ ਤਾਂ ਇਹਨੂੰ ਮੰਤਰੀ ਬਣਾਉਣ ਆਇਆ, ਮੈਂ ਇਹਨੂੰ MLA ਨਹੀਂ ਬਣਾਉਣ ਆਇਆ। ਫਿਰ ਇਹ ਕਹਿਣ ਵੀ ਇਹ ਤਾਂ MLA ਮੇਰਾ, ਮੈਂ ਇਹਨੂੰ MLA ਬਣਾਉਣ ਆਇਆ, ਮੈਂ ਇਹਨੂੰ ਕੈਂਡੀਡੇਟ ਖੜਾ ਕਰਨ ਨਹੀਂ ਆਇਆ। ਇਸ ਪਾ ਕਿਵੇਂ ਰਹੋਗੇ? ਚੰਗੀ ਲੱਗੂਗੀ? ਪਹਿਲਾਂ ਹੀ ਫਸੇ ਬੈਠੇ ਹੋ, ਤੁਹਾਡਾ ਰੂਰਲ ਡਿਵੈਲਪਮੈਂਟ ਫੰਡ ਤੋਂ ਲੈ ਕੇ ਵੱਖ-ਵੱਖ ਬੜੇ ਪੰਗੇ ਪਏ ਨੇ, ਤੁਹਾਡੇ ਤੋਂ ਖਰੀਦ ਨਹੀਂ ਹੋ ਰਹੀ, ਗਵਰਨਮੈਂਟ ਆਫ ਇੰਡੀਆ ਤੁਹਾਡੀ ਗੱਲ ਨਹੀਂ ਮੰਨ ਰਹੀ, ਆੜ੍ਹਤੀਆਂ ਦੀ ਹੜਤਾਲ ਮੁਸ਼ਕਲ ਨਾਲ ਤੁਸੀਂ ਹੁਣ ਕਹਿ ਰਹੇ ਹੋ ਵੀ ਬਾਬਾ ਜੀ ਇੱਕ ਵਾਰ ਤਾਂ ਕਰਾਓ, ਬਾਅਦ ਚ ਅਸੀਂ ਲੜਾਂਗੇ। ਗਵਰਨਮੈਂਟ ਨਾਲ ਹਜੇ ਵੀ ਲੜਨ ਦੀ ਤੁਸੀਂ ਗੱਲ ਨਹੀਂ ਕਰਦੇ, ਕਹਿੰਦੇ ਕੋਈ ਨਹੀਂ ਮੁਕੱਦਮਾ ਪਾ ਦਾਂਗੇ ਹੋਰ ਜਿਹੜਾ ਵੀ ਹੈ, ਪੋਲੀਟੀਕਲ ਲੜਾਈ ਲੜਨ ਦੀ ਸਮਰੱਥਾ ਨਹੀਂ। ਤਾਂ ਕਿਤੇ ਇਹ ਤਾਂ ਨਹੀਂ ਹੈ ਜਿਹੜਾ ਤਕੜਾ ਹੈ ਉਹਦੀ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰਨੀ। ਹਮੇਸ਼ਾ ਕਮਜ਼ੋਰ ਆਦਮੀ ਇਹ ਕੰਮ ਕਰਦੇ ਨੇ, ਜਿਹੜੇ ਦਲੇਰ ਆਦਮੀ ਨੇ ਹਿਸਟੋਰੀਕਲੀ ਜਿਹੜੀ ਗੱਲ ਹੈ ਉਹ ਬਿੱਲੀ ਦੇ ਗਲ ਟੱਲੀ ਬੰਨਣ ਦੀ ਟਰਾਈ ਕਰਦੇ ਨੇ। ਜਿਹੜੇ ਕਮਜ਼ੋਰ ਆਦਮੀ ਨੇ ਉਹ ਹੇਠਲਿਆਂ ਤੇ ਬਲਡੋਜ਼ਰ ਚਲਾਉਣ ਦੀ ਗੱਲ ਕਰਦੇ ਨੇ, ਜਿਹੜੇ ਕਮਜ਼ੋਰ ਨੇ ਉਹਨਾਂ ਦੀ ਮਾਰ ਧਾੜ ਕਰਨ ਦੀ ਗੱਲ ਕਰਦੇ ਨੇ। ਔਰ ਇਸ ਕਰਕੇ ਇਹ ਜਿਹੜੇ ਲੀਡਰ, ਜਿਹੜੀ ਹੁਣ ਤੁਸੀਂ ਪੰਚਾਇਤੀ ਰਾਜ ਦੇ ਵਿੱਚ ਜਿਹੜਾ ਬੀਜ ਬੀਜਿਆ ਗਿਆ ਇਸ ਵਾਰ, ਜਿਵੇਂ ਪਹਿਲਾਂ ਵੀ ਬੀਜਿਆ ਜਾਂਦਾ ਸੀ, ਇਹ ਕੋਈ ਬਹੁਤ ਸੁਖਾਵਾਂ ਨਹੀਂ ਹੈ। ਇਹ ਸਗੋਂ ਧੜੇਬੰਦੀਆਂ ਹੋਰ ਪੈਦਾ ਕਰ ਦਊਗਾ, ਇਹ ਸਗੋਂ ਹੋਰ ਜ਼ਿਆਦਾ ਲੜਾਈਆਂ ਪੈਦਾ ਕਰੂਗਾ, ਇਹ ਹੋਰ ਮੁਕੱਦਮੇਬਾਜ਼ੀਆਂ ਲੋਕਾਂ ਦੀਆਂ ਕਚਹਿਰੀਆਂ ਦੇ ਵਿੱਚ ਲੈ ਕੇ ਜਾਏਗਾ, ਥਾਣਿਆਂ ਦੇ ਵਿੱਚ ਲੈ ਕੇ ਜਾਏਗਾ। ਤੇ ਅਸੀਂ ਕਿਹੋ ਜਿਹਾ ਮਾਹੌਲ ਪੈਦਾ ਕੀਤਾ? ਜਿਹੜੇ ਲੋਕਾਂ ਨੇ ਰੀਅਲ ਸਰਬਸੰਮਤੀ ਕੀਤੀ ਹੈ, ਆਪਣਾ ਪਿੰਡ ਬਿਠਾ ਕੇ ਕੀਤੀ ਹੈ, ਲੜ ਪਏ ਜਿਹੜਾ ਵੀ ਆਇਆ ਉਹਨਾਂ ਦੇ ਨਾਲ, ਜਿਹੜਾ ਵੀ ਸਾਡਾ ਪਿੰਡ 'ਚ ਤੁਸੀਂ ਧੜੇਬੰਦੀ ਕਿਉਂ ਕਰਦੇ ਹੋ, ਉਹਨਾਂ ਨੂੰ ਸਲਾਮ ਕਰਨਾ ਬਣਦਾ, ਉਹਨਾਂ ਦੀ ਇੱਜ਼ਤ ਕਰਨੀ ਬਣਦੀ ਹੈ। ਔਰ ਉਹਨਾਂ ਨੂੰ ਅੱਜ ਤੋਂ ਹੀ ਉਹ ਰੀਅਲ ਪੰਚਾਇਤ ਹੈ ਤੇ ਰੀਅਲ ਖੇਤਰ ਦੇ ਸਰਪੰਚ ਹੋਣਗੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਕੱਠੇ ਵੀ ਹੋਣਾ ਪਊਗਾ ਆਪਸ ਦੇ ਵਿੱਚ, ਤਾਂ ਕਿ ਬਾਕੀ ਪਿੰਡ ਜਿਹੜੇ ਨੇ ਉਹ ਧੜੇਬੰਦੀ ਦੇ ਵਿੱਚ ਨਾ ਜਾਣ ਕਿਸੇ ਵੀ ਰੂਪ ਦੇ ਵਿੱਚ। ਹੁਣ ਵੀ ਜਿਹੜੇ ਰੱਦ ਹੋ ਗਏ ਰੱਦ ਹੋ ਗਏ, ਜਿਹੜੇ ਵੱਖ-ਵੱਖ ਟਾਈਪ ਦੇ ਹੋ ਗਏ ਵੱਖ-ਵੱਖ ਹੋ ਗਏ। ਜਿਹੜੀਆਂ ਵੀ ਚੋਣਾਂ ਹੋਣਗੀਆਂ ਆਉਣ ਵਾਲੀਆਂ, ਇਹ ਅਪੀਲ ਜ਼ਰੂਰ ਹੈ, ਆਪਣੇ ਪਿੰਡਾਂ ਦੇ ਵਿੱਚ ਇੱਕ ਦੂਜੇ ਦੀਆਂ ਪੱਗਾਂ ਨਾ ਲਾਹੋ, ਉਹ ਤੁਹਾਡੇ ਹੀ ਚਾਚੇ ਤਾਏ ਨੇ, ਥਾਣਿਆਂ 'ਚ ਨਾ ਰੋਲੋ, ਪਰਚੇ ਨਾ ਪਾੜੋ। ਪਹਿਲਾਂ ਹੀ ਪੰਜਾਬ ਹੋਂਦ ਦੀ ਲੜਾਈ ਲੜ ਰਿਹਾ। ਜੇ ਸ਼ਰਮ ਦੀ ਲੋਈ ਕਿਸੇ ਤਾਕਤਵਰਾਂ ਨੇ ਲਾਹਤੀ, ਤੁਹਾਡੇ ਉੱਤੇ ਰਹਿਣੀ ਚਾਹੀਦੀ ਹੈ ਘੱਟੋ ਘੱਟ ਆਪਸ ਦੇ ਵਿੱਚ। ਪੰਜਾਬ ਹੋਂਦ ਦੀ ਲੜਾਈ ਉਦੋਂ ਲੜੇਗਾ ਜਦੋਂ ਉਹਦੀ ਭਾਈਚਾਰਕ ਸਾਂਝ ਬਣੀ ਰਹੂਗੀ। ਜੇ ਗਰੁੱਪਾਂ 'ਚ ਵੰਡੇ ਜਾਂਦੇ ਹੋ, ਉਸੇ ਤਰੀਕੇ ਨਾਲ ਚੱਲਦੇ ਹੋ, ਤਾਂ ਤੁਸੀਂ ਤਾਕਤਵਰ ਦੇ ਕੁਹਾੜੇ ਦਾ ਦਸਤਾ ਬਣ ਰਹੇ ਹੋ।
ਤੁਸੀਂ ਕੇਜਰੀਵਾਲ ਦੇ ਕੁਹਾੜੇ ਦਾ ਦਸਤਾ ਬਣਨਾ, ਭਗਵੰਤ ਮਾਨ ਦੇ ਤਾਂ ਬਣਨਾ, ਜਾਂ ਕਹਿੰਦੇ ਨੇ ਭਗਵੰਤ ਮਾਨ ਹੀ ਕੇਜਰੀਵਾਲ ਦੇ ਕੁਹਾੜੇ ਦਾ ਦਸਤਾ ਬਣੇ ਪਏ ਨੇ, ਜਾਂ ਇਹ ਤੋਂ ਪਹਿਲਾਂ ਵੀ ਦਿੱਲੀ ਦੇ ਕੁਹਾੜੇ ਦੇ ਦਸਤੇ ਬਹੁਤ ਲੋਕ ਬਣੇ ਨੇ ਪੰਜਾਬ ਦੇ ਸੰਦਰਭ ਦੇ ਵਿੱਚ, ਪਾਣੀ ਲੁੱਟਣ ਤੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਵੱਡੇ ਮਾਮਲੇ ਜਿਹੜੇ ਸੁਲਝਾਏ ਨਹੀਂ ਜਾ ਸਕੇ। ਇਹ ਤੋਂ ਪਹਿਲਾਂ ਵਾਲੇ ਰੂਲਰ ਵੀ ਇਹੀ ਕਰਦੇ ਰਹੇ ਨੇ। ਕੀ ਲੋਕ ਫਿਰ ਇਹ ਯਕੀਨ ਕਰ ਲੈਣਗੇ ਕਿ ਹਰ ਹੁਕਮਰਾਨ ਦਾ ਖਾਸਾ ਉਹੀ ਹੋ ਜਾਂਦਾ? ਜਾਂ ਲੋਕ ਇਹ ਵੀ ਮੰਨਣ ਕਿਤੇ ਨਾ ਕਿਤੇ ਕਿ ਹੁਕਮਰਾਨ ਚੰਗੇ ਵੀ ਹੋ ਜਾਂਦੇ ਨੇ ਕਈ ਵਾਰ, ਜੇ ਲੋਕਾਂ ਨਾਲ ਜੁੜੇ ਹੋਣ, ਕਹਿਣੀ ਤੇ ਕਰਨੀ ਦੇ ਪੂਰੇ ਹੋਣ, ਆਪਣੇ ਤਰੀਕੇ ਦੇ ਨਾਲ ਲੋਕਾਂ ਚੋਂ ਹੀ ਆਪਣੀ ਤਾਕਤ ਲੋਚਦੇ ਹੋਣ, ਕਿਸੇ ਦੇ ਉੱਪਰੋਂ ਕਿਸੇ ਦੀ ਕੜੱਕੀ 'ਚ ਨਾ ਹੋਣ, ਤਾਂ ਇਹ ਚੀਜ਼ਾਂ ਬੇਹੱਦ ਬਿਹਤਰ ਤਰੀਕੇ ਨਾਲ ਨੇ। ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ। ਤੁਹਾਨੂੰ ਕਾਗਜ਼ ਨਹੀਂ ਭਰਨ ਦਿੱਤੇ, ਇਸ ਗੁੱਸੇ ਨੂੰ ਆਪਣਾ ਹਥਿਆਰ ਬਣਾਓ। ਹਥਿਆਰ ਕਿਵੇਂ ਬਣਾਓ? ਪਿੰਡ ਦੀ ਗ੍ਰਾਮ ਸਭਾ ਦੇ ਵਿੱਚ ਕੰਮ ਕਰੋ, ਤਾਕਤਵਰ ਬਣਾਓ ਉਹਨੂੰ। ਜਿਹੜੀ ਵੀ ਪੰਚਾਇਤ ਇਹਨਾਂ ਨੇ ਇਕੱਲਿਆਂ ਨੇ ਚੁਣ ਲਈ, ਆਪਣੀ ਧੱਕੇ ਨਾਲ ਬਣਾ ਲਈ, ਹਰ ਫੈਸਲਾ ਗ੍ਰਾਮ ਸਭਾ ਦੇ ਵਿੱਚ ਕਰਾਓ ਤਾਂ ਕਿ ਮਨਮਾਨੀ ਨਾ ਹੋ ਸਕੇ। ਹਰ ਫੈਸਲਾ ਜਦੋਂ ਗ੍ਰਾਮ ਸਭਾ ਬੁਲਾਓਗੇ ਤੁਸੀਂ 20% ਵੋਟਰ ਜਦ ਮਰਜੀ ਗ੍ਰਾਮ ਸਭਾ ਦਾ ਇਜਲਾਸ ਸੱਦ ਸਕਦੇ ਹੋ, ਉਹਦੇ ਵਿੱਚ ਬੈਠ ਕੇ ਆਪਣੇ ਫੈਸਲੇ ਕਰ ਸਕਦੇ ਹੋ। ਜਿੰਨੀਆਂ ਤਰਜੀਹਾਂ ਨੇ ਗਵਰਨਮੈਂਟ ਆਫ ਇੰਡੀਆ ਦੀਆਂ ਹੋਣ, ਚਾਹੇ punjab government ਦੀਆਂ ਜਿੰਨੀਆਂ ਵੀ ਸਕੀਮਾਂ ਨੇ, ਉਹਦੀਆਂ ਤਰਜੀਹਾਂ ਤੁਸੀਂ ਤੈਅ ਕਰ ਸਕਦੇ ਹੋ ਬੈਠ ਕੇ, ਪੰਚਾਇਤ ਨਹੀਂ ਤੈਅ ਕਰੂਗੀ। ਇਸੇ ਢੰਗ ਨਾਲ ਜਿੰਨੀਆਂ ਹੋਰ ਸੁਵਿਧਾਵਾਂ ਨੇ, ਜਿੰਨਾ ਪਿੰਡ ਦਾ ਪੈਸਾ, ਚਾਹੇ ਉਹ ਬੋਲੀ ਦਾ ਚਾਹੇ ਜਿਹੜਾ ਮਰਜ਼ੀ ਹੈ, ਉਹ ਪਹਿਲਾਂ ਕਿੱਥੇ ਲਾਉਣਾ, ਉਹਦੀ ਤਰਜੀਹ ਕਿਹੜੀ ਹੋਏਗੀ, ਇਹ ਤੁਸੀਂ ਡਿਸਾਈਡ ਕਰ ਸਕਦੇ ਹੋ। ਫਿਰ ਉੱਪਰ ਬੈਠਾ ਹਲਕਾ ਇੰਚਾਰਜ ਨਹੀਂ ਉਹ ਕਰੂਗਾ। ਹੁਣ ਵੀ ਅੱਜ ਵੀ ਕਈ ਫੋਨ ਆ ਰਹੇ ਨੇ, ਅਸੀਂ ਜੀ ਗ੍ਰਾਮ ਸਭਾ ਬਣਾਉਣੀ ਹੈ, ਕਿੰਨੇ ਮੈਂਬਰ ਚੁਣੀਏ। ਮੈਂ ਉਹਨਾਂ ਨੂੰ ਕਹਿ ਕਹਿ ਅੱਕ ਗਿਆ ਕਿੰਨੇ ਫੋਨਾਂ ਦੇ ਵਿਚਾਰਿਆਂ ਨੂੰ, ਭਾਈ ਸਾਹਿਬ ਮੋਟੀ ਗੱਲ ਦੀ ਗੱਲ ਹੈ, ਇਹਨੂੰ ਆਪਾਂ ਨੂੰ ਸਮਝਣਾ ਪਊਗਾ। ਇਹ ਕਿਤੇ ਰਜਿਸਟਰਡ ਨਹੀਂ ਹੁੰਦੀ ਗ੍ਰਾਮ ਸਭਾ, ਇਹ ਪਰਮਾਨੈਂਟ ਬਾਡੀ ਹੈ, ਸੰਵਿਧਾਨਕ ਬਾਡੀ ਹੈ, ਤੁਸੀਂ ਸਾਰੇ ਵੋਟਰ ਉਹਦੇ ਮੈਂਬਰ ਹੋ। ਤੁਸੀਂ ਦੇਖ ਲਿਆ ਨਾ ਪੰਚਾਇਤ ਦੀ ਔਕਾਤ ਕਿ ਜੇ ਵੱਡਾ ਬੰਦਾ ਨਾ ਹੀ ਜਾਊ ਤੁਹਾਡੇ ਕਾਗਜ਼ ਨਹੀਂ ਭਰਨ ਦੇਊਗਾ, ਪਰ ਗ੍ਰਾਮ ਸਭਾ ਤੇ ਜਾ ਕੇ ਇਹ ਸਾਰੇ ਬੰਦੇ ਲਾਚਾਰ ਨੇ, ਕਿਉਂਕਿ ਪਰਮਾਨੈਂਟ ਬਾਡੀ ਹੈ। ਤੁਹਾਡਾ ਇਕੱਠ ਜਿਹੜਾ ਪਿੰਡ 'ਚ ਹੋਇਆ ਕਰੂਗਾ, ਨਾ ਕੋਈ MLA, ਨਾ ਮੰਤਰੀ, ਨਾ ਚੀਫ ਮਿਨਿਸਟਰ, ਨਾ ਪ੍ਰਧਾਨ ਮੰਤਰੀ ਉਹਦਾ ਕੱਖ ਨਹੀਂ ਵਿਗਾੜ ਸਕਦਾ। ਉਹ ਤਾਕਤ ਪਛਾਣੋ, ਉਸ ਨੂੰ ਪੈਦਾ ਕਰੋ ਉਸ ਪੱਧਰ ਦੇ ਉੱਤੇ ਜਾ ਕੇ। ਜਦੋਂ ਉਹ ਤਾਕਤ ਸਰਗਰਮ ਹੋ ਗਈ ਤਾਂ ਆਉਣ ਵਾਲੀ ਇਲੈਕਸ਼ਨ 'ਚ ਇਹ ਤੁਹਾਡੇ ਨਾਲ ਵਾਅਦਾ ਹੈ। ਗ੍ਰਾਮ ਸਭਾ ਸਰਗਰਮ ਕਰ ਲਓ, ਕੋਈ ਲੀਡਰ ਹਮਾਕਤ ਨਹੀਂ ਕਰੂਗਾ ਕਿਸੇ ਵਿਰੋਧੀ ਧਿਰ ਦੇ ਪਰਚਾ ਰੱਦ ਕਰਾ ਦੇ ਕਦੇ ਜਾ ਕੇ, ਕਿਉਂਕਿ ਉਹਨੂੰ ਪਤਾ ਲੱਗ ਜਾਊਗਾ ਕਿ ਪਰਚਾ ਰੱਦ ਕਰਨ ਨਾਲ ਕੀ ਹੋ ਜਾਊਗਾ। ਫਿਰ ਵੀ ਪ੍ਰੈਕਟਿਸ ਤਾਂ ਗ੍ਰਾਮ ਸਭਾ ਰਾਹੀਂ ਹੋਣੀ ਹੈ। ਪ੍ਰੈਕਟਿਸ ਜੇ ਗ੍ਰਾਮ ਸਭਾ ਰਾਹੀਂ ਹੋਣੀ ਹੈ ਤਾਂ ਤੁਹਾਡੇ ਮਨ ਆਈ ਨਹੀਂ ਹੋਊਗੀ। ਜੇ ਮਨ ਆਈ ਨਹੀਂ ਹੋਊਗੀ ਤਾਂ ਕਿਉਂ ਸਿਰ 'ਚ ਖੇਹ ਪਵਾਊਗਾ ਕੋਈ ਬੰਦਾ ਇਸ ਗੱਲ ਨੂੰ ਇਕੱਲਾ ਕਰਕੇ। ਇਸ ਲਈ ਨਾਲ ਦੀ ਨਾਲ ਐਜੂਕੇਟ ਹੋਣਾ ਬੜਾ ਜ਼ਰੂਰੀ ਚੀਜ਼ ਹੈ। ਇਕੱਲਾ ਉਸੇ ਤੇ ਪੁਰਾਣੀਆਂ ਵਾਪਰ ਗਈਆਂ ਜਿਹੜੀਆਂ ਉੱਤੇ ਬੈਠ ਕੇ ਰੋਣਾ ਨਹੀਂ ਹੁੰਦਾ।
ਉਦੋਂ ਅੱਗੇ ਚੱਲਣਾ ਹੁੰਦਾ। ਛੱਡੋ ਕਚਹਿਰੀਆਂ ਦਾ ਵੀ ਤੇ ਇੱਧਰ ਉੱਧਰਲੇ ਪੈਸੇ ਬਰਬਾਦ ਕਰਨਾ ਤੇ ਉੱਥੇ ਠੋਕਰਾਂ ਖਾਣ ਤੋਂ ਬਜਾਏ ਆਪਣੀ ਸੰਸਥਾ ਪੈਦਾ ਕਰੋ। ਗ੍ਰਾਮ ਸਭਾ ਹੈ, ਉਹਦੇ ਮੁਤਾਬਕ ਹਰ ਇਜਲਾਸ ਬੁਲਾਓ ਔਰ ਉਹਦੇ ਮੁਤਾਬਕ ਹਰ ਕੰਮ ਕਰਾਓ। ਆਪਣੇ ਗਰੁੱਪ ਬਣਾਓ, ਸੋਥਾ ਕਰੋ ਪਿੰਡ ਦਾ, ਸਾਰੇ ਬੰਦੇ ਮੈਜੋਰਿਟੀ, ਜਿਵੇਂ ਤੁਸੀਂ ਕਹਿੰਦੇ ਹੋ ਨਾ ਸਾਡਾ ਪਰਚਾ ਕੈਂਸਲ ਨਾ ਹੁੰਦਾ ਤਾਂ ਅਸੀਂ ਉਹ ਜਿੱਤਣਾ ਸੀ, ਉਹਨਾਂ ਦਾ ਨਹੀਂ ਸੀ ਜਿੱਤਣਾ। ਤਾਂ ਜੇ ਮੈਜੋਰਿਟੀ ਗ੍ਰਾਮ ਸਭਾ ਤੁਹਾਡੇ ਨਾਲ ਹੈ, ਤੁਸੀਂ ਮੈਂਬਰ ਸਾਰੇ ਸਹਿਮਤ ਹੋ, ਬਾਕੀਆਂ ਨੂੰ ਵੀ ਨਾਲ ਲਓ ਤੇ ਨਾਲ ਲੈ ਕੇ ਇਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰੋ। ਔਰ ਸ਼ਾਇਦ ਉਹ ਜਿਹੜਾ ਚੁਣਿਆ ਗਿਆ ਨਾ ਕਿਸੇ ਦੀ ਚੱਕ ਚ ਆ ਕੇ, ਉਹਨੂੰ ਵੀ ਪਤਾ ਲੱਗ ਜਾਊਗਾ, ਉਹ ਵੀ ਤੁਹਾਡੇ ਨਾਲ ਹੀ ਆ ਜਾਊਗਾ, ਉਹ ਵੀ ਤੁਹਾਡੇ ਵਿੱਚੋਂ ਹੀ ਹੈ। ਕਿਸੇ ਦੀ ਚੱਕ ਚ ਆ ਕੇ ਤੁਹਾਡੇ ਤੋਂ ਅਲੱਗ ਕਰਤਾ, ਜਿਵੇਂ ਚੱਕ ਚ ਆ ਕੇ ਘਰ ਪੜਵਾਏ ਜਾ ਰਹੇ ਹੁੰਦੇ ਨੇ, ਹੌਲੀ ਹੌਲੀ ਉਹ ਵੀ ਤੁਹਾਡਾ ਹੀ ਹਿੱਸਾ ਬਣ ਜਾਊਗਾ। ਪਿੰਡ ਦੀ ਸਹਿਮਤੀ ਪ੍ਰਗਟ ਕਰੋ, ਭਾਈਚਾਰਕ ਸਾਂਝ ਬਣਾਓ ਤੇ ਐਦੂੰ ਅੱਗੇ ਜਾ ਕੇ ਹੁਕਮਰਾਨ ਨੂੰ ਦਿਖਾ ਦਿਓ ਕਿ ਸਾਡੇ ਕੋਲ ਕਰਨ ਲਈ ਬਹੁਤ ਕੁਝ ਹੈ। ਅਸੀਂ ਅਦਲੇ ਦਾ ਬਦਲਾ ਨਹੀਂ ਲੈਂਦੇ, ਅਸੀਂ ਮਾਫ ਕਰ ਦਿੰਦੇ ਹੁੰਦੇ ਹਾਂ, ਮਾਫ ਕਰਕੇ ਵੀ ਪਰ ਤਾਕਤ ਆਪਣੇ ਹੱਥ 'ਚ ਲੈ ਲੈਂਦੇ ਹੁੰਦੇ ਹੋ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।